ਨਸ਼ਾ ਕੀ ਮਹੀਨਿਆਂ ਦੇ ਵਿੱਚ ਖਤਮ ਹੋ ਸਕਦਾ, ਘੰਟਿਆਂ ਦੇ ਵਿੱਚ ਖਤਮ ਹੋ ਸਕਦਾ ਜਾਂ ਸਹੁੰ ਚੱਕ ਕੇ ਖਤਮ ਹੋ ਸਕਦਾ?
ਨਾ ਘੰਟਿਆਂ 'ਚ ਹੋ ਸਕਦਾ, ਨਾ ਮਹੀਨਿਆਂ 'ਚ ਹੋ ਸਕਦਾ ਤੇ ਨਾ ਸਹੁੰ ਚੱਕ ਕੇ ਹੋ ਸਕਦਾ।
ਲੱਗਦਾ ਹੈ ਜੀ ਕਿ ਘਰ ਢਾਉਣ ਨਾਲ, ਸਹੁੰ ਚੱਕਣ ਨਾਲ, ਪਰਚਾ ਦੇਣ ਨਾਲ ਇਹ ਨਸ਼ਾ ਰੁਕਿਆ?
ਕਿ ਐਨਡੀਪੀਐਸ ਐਕਟ ਦੇ ਵਿੱਚ ਕੋਈ ਪ੍ਰੋਵੀਜ਼ਨ ਨਹੀਂ ਹੈ ਕਿ ਕਿਸੇ ਸਮਗਲਰ ਵੱਲੋਂ ਸਮਗਲਿੰਗ ਦੇ ਨਾਲ ਐਕਵਾਇਰਡ ਕੀਤੀ ਹੋਈ, ਬਣਾਈ ਹੋਈ ਪ੍ਰਾਪਰਟੀ ਨੂੰ ਸਟੇਟ ਗਵਰਨਮੈਂਟ ਜਾਂ ਪੁਲਿਸ ਜਾਂ ਕੰਪੀਟੈਂਟ ਅਥਾਰਟੀ ਡਿਸਟਰੋਏ ਕਰ ਸਕਦੀ। ਜਿਹੜਾ ਇਹ ਨਸ਼ਾ ਆ, ਇਹਨੂੰ ਖਤਮ ਕਰਨ ਵਾਸਤੇ ਡਿਮਾਂਡ ਤੇ ਸਪਲਾਈ ਦੀ ਗੇਮ ਨੂੰ, ਚੇਨ ਨੂੰ, ਰੀੜ੍ਹ ਦੀ ਹੱਡੀ ਨੂੰ ਤੋੜਨ ਦੀ ਜ਼ਰੂਰਤ ਹੈ। ਉਸ ਨੂੰ ਤੋੜਨ ਵਾਸਤੇ ਤੁਹਾਨੂੰ ਬਰਾਬਰ ਦੀ ਆਪਣੀ ਐਡਮਿਨਿਸਟ੍ਰੇਟਿਵ ਰੀੜ੍ਹ ਦੀ ਹੱਡੀ ਚਾਹੀਦੀ ਹੈ ਜਿਹਨੂੰ ਉਹ ਬਾਈਪਾਸ ਕਰ ਸਕੇ।
ਪੰਜਾਬ ਦਾ ਹੁਣ ਤੱਕ ਦਾ ਸਭ ਤੋਂ ਵੱਡਾ ਮਸਲਾ ਨਸ਼ਾ ਰਿਹਾ ਹੈਗਾ। ਜਿਹੜੀ ਵੀ ਸਰਕਾਰ ਸੱਤਾ ਦੇ ਵਿੱਚ ਆਉਂਦੀ ਹੈ ਤੇ ਇਹ ਕਹਿ ਦਿੰਦੀ ਹੈ ਕਿ ਕੁਝ ਘੰਟਿਆਂ ਦੇ ਵਿੱਚ ਜਾਂ ਇਹ ਕੁਝ ਮਹੀਨਿਆਂ ਦੇ ਵਿੱਚ ਇਸ ਨਸ਼ੇ ਦਾ ਲੱਕ ਤੋੜ ਦਿੱਤਾ ਜਾਵੇਗਾ ਜਾਂ ਇਸ ਨਸ਼ੇ ਨੂੰ ਬਿਲਕੁਲ ਖਤਮ ਕਰ ਦਿੱਤਾ ਜਾਵੇਗਾ। ਤਾਂ ਹੁਣ ਦੀ ਜੇਕਰ ਸੱਤਾ ਦੀ ਜ਼ਿਕਰ ਕਰ ਲਈਏ ਤਾਂ ਇਸ ਵਕਤ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਹੈ ਤੇ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਮੁਹਿੰਮ ਅ, ਚਲਾਈ ਗਈ, ਜਿਸ ਦੇ ਵਿੱਚ ਡੈਡਲਾਈਨ ਵੀ ਦਿੱਤੀ ਗਈ ਕਿ ਇਕੱਤੀ ਮਈ ਤੱਕ ਜਿਹੜੀ ਹੈ ਸਾਰੇ ਐਸਐਚਓਸ ਨੂੰ, ਸਾਰੇ ਐਸਐਸਪੀਸ ਨੂੰ, ਸਾਰੇ ਐਸਪੀਸ ਨੂੰ, ਸਾਰੇ ਡੀਆਈਜੀਸ ਨੂੰ ਇਹ ਸਿੱਧੇ ਤੌਰ ਦੇ ਉੱਪਰ ਕਹਿ ਦਿੱਤਾ ਗਿਆ ਕਿ ਜੇਕਰ ਇਕੱਤੀ ਤਰੀਕ ਤੋਂ ਬਾਅਦ ਤੁਹਾਡੇ ਇਲਾਕੇ ਦੇ ਵਿੱਚ, ਤੁਹਾਡੇ ਏਰੀਏ ਦੇ ਵਿੱਚ ਜੇਕਰ ਨਸ਼ਾ ਮਿਲਦਾ ਹੈ, ਤਾਂ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ। ਹਾਲਾਂਕਿ ਇਕੱਤੀ ਤਰੀਕ ਨਿਕਲ ਚੁੱਕੀ ਹੈ, ਉਸ ਤੋਂ ਬਾਅਦ ਨਸ਼ੇ ਤੇ ਕੀ ਠੱਲ ਪੈ ਸਕੀ ਹੈ? ਕਿਉਂਕਿ ਲਗਾਤਾਰ ਜਿਹੋ ਜਿਹੀਆਂ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀਆਂ ਨੇ, ਕਿਤੇ ਨਾ ਕਿਤੇ ਸਵਾਲ ਖੜ੍ਹਾ ਕਰ ਰਹੀਆਂ ਨੇ। ਕਈ ਵਾਰ ਸਟੇਟਮੈਂਟ ਵੀ ਚੇਂਜ ਹੋ ਜਾਂਦੀ ਹੈ ਤਾਂ ਉਹ ਵੀ ਸਟੇਟਮੈਂਟ ਚੇਂਜ ਹੁੰਦੀ ਹੋਈ ਨਜ਼ਰ ਆਈ ਹੈ। ਲੇਕਿਨ ਇਸ ਨੂੰ ਸਮਝਣਾ ਹੋਵੇਗਾ ਕਿ ਨਸ਼ਾ ਕੀ ਇੰਨੀ ਜਲਦੀ ਖਤਮ ਹੋ ਸਕਦਾ ਹੈ? ਸਾਬਕਾ ਏਡੀਜੀਪੀ ਗੁਰਿੰਦਰ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਕਾਂਗਰਸ ਦੇ ਸੀਨੀਅਰ ਆਗੂ ਵੀ ਨੇ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਪੀਟੀਸੀ ਨਿਊਜ਼ ਤੇ।
Thank you so much, thank you Daman ji, ਤੁਸੀਂ ਆਏ।
ਸਰ, ਨਸ਼ਾ ਕੀ ਮਹੀਨਿਆਂ ਦੇ ਵਿੱਚ ਖਤਮ ਹੋ ਸਕਦਾ, ਘੰਟਿਆਂ ਦੇ ਵਿੱਚ ਖਤਮ ਹੋ ਸਕਦਾ ਜਾਂ ਸਹੁੰ ਚੱਕ ਕੇ ਖਤਮ ਹੋ ਸਕਦਾ?
ਬਿਲਕੁਲ ਨਹੀਂ ਹੋ ਸਕਦਾ ਜੀ, ਨਾ ਘੰਟਿਆਂ 'ਚ ਹੋ ਸਕਦਾ, ਨਾ ਮਹੀਨਿਆਂ 'ਚ ਹੋ ਸਕਦਾ ਤੇ ਨਾ ਸਹੁੰ ਚੱਕ ਕੇ ਹੋ ਸਕਦਾ, ਨਾ ਭਾਵਨਾਤਮਕ ਪੋਲੀਟੀਕਲ ਨਾਅਰਿਆਂ ਨਾਲ ਹੋ ਸਕਦਾ। ਬੜਾ ਕੰਸਰਟਡ ਸਿਸਟਮਿਕ ਐਫਰਟ ਦੀ ਜ਼ਰੂਰਤ ਹੈ। ਜੇ ਉਹ ਹੋ ਜਾਏਗਾ ਤੇ ਨਸ਼ਾ ਖਤਮ ਹੋ ਸਕਦਾ। ਸਾਡੀ ਲੋਕੇਸ਼ਨ, ਸਾਡੀਆਂ ਸਾਡਾ ਨੈਕਸਸ ਪਿਛਲੇ ਦੋ ਦਹਾਕਿਆਂ ਤੋਂ ਜ਼ਿਆਦਾ ਅ, ਨਸ਼ਾ ਵਧਿਆ ਹੀ ਹੈ। ਰਿਕਵਰੀਜ਼ ਵੀ ਵਧੀਆਂ ਨੇ, ਗ੍ਰਿਫਤਾਰੀ ਵੀ ਵੀ ਵਧੀਆਂ ਨੇ ਔਰ ਐਡਿਕਸ਼ਨ ਵੀ ਵਧੀ ਹੈ। ਇਹਦਾ ਹੱਲ ਕੰਸਰਟਡ ਐਫਰਟ ਦੇ ਨਾਲ ਆ ਔਰ ਐਨਡੀਪੀਐਸ ਐਕਟ ਦੇ ਵਿੱਚ ਬੜਾ ਬੜਾ ਬਹੁਤ ਵਧੀਆ ਐਕਟ ਬਣਿਆ ਆ, ਜਿਹਦੇ ਚ ਐਨਫੋਰਸਮੈਂਟ ਤੋਂ ਲੈ ਕੇ ਡੀ ਐਡਿਕਸ਼ਨ ਤੋਂ ਲੈ ਕੇ ਹਰ ਇੱਕ ਤਰੀਕੇ ਨਾਲ ਪ੍ਰਾਪਰਟੀ ਨੂੰ ਕਿਵੇਂ ਡੀਲ ਕਰਨਾ ਕਵਰਡ ਆ। ਔਰ ਜਿਹੜੇ ਸਟੇਕ ਹੋਲਡਰਸ ਵਿੰਗਸ ਨੇ, ਡਿਪਾਰਟਮੈਂਟਸ ਨੇ, ਗਵਰਨਮੈਂਟ ਆਫ ਇੰਡੀਆ ਤੇ ਸਟੇਟ ਗਵਰਨਮੈਂਟਸ ਤੇ, ਉਹਨਾਂ ਨੂੰ ਰਲ ਕੇ ਹੰਭਲਾ ਮਾਰ ਕੇ ਇਸ ਲੜਾਈ ਨੂੰ ਜਿੱਤਣ ਦੀ ਜ਼ਰੂਰਤ ਹੈ, ਉਂਝ ਨਹੀਂ ਹੋ ਸਕਦਾ।
ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ, ਕਿਹਾ ਗਿਆ ਕਿ ਕਾਫੀ ਸਾਰੇ ਪਰਚੇ ਦਿੱਤੇ ਗਏ ਨੇ, ਕਾਫੀ ਸਾਰੇ ਰਿਕਵਰੀਆਂ ਹੋਈਆਂ ਨੇਗੀਆਂ, ਕਾਫੀ ਸਾਰੇ ਤਸਕਰਾਂ ਦਾ ਲੱਕ ਤੋੜ ਦਿੱਤਾ ਹੈਗਾ, ਨਸ਼ਾ ਅਵੇਲੇਬਲ ਨਹੀਂ ਹੈਗਾ ਪੰਜਾਬ ਦੇ ਵਿੱਚ ਇਸ ਵਕਤ। ਪੰਜਾਬ ਦੇ ਡੀਜੀਪੀ ਦੀ ਸਟੇਟਮੈਂਟ ਹੈ, ਪੰਜਾਬ ਦੇ ਮੁੱਖ ਮੰਤਰੀ ਦੀ ਸਟੇਟਮੈਂਟ ਹੈ। ਲੱਗਦਾ ਹੈ ਜੀ ਕਿ ਘਰ ਢਾਉਣ ਨਾਲ, ਸਹੁੰ ਚੱਕਣ ਨਾਲ, ਪਰਚਾ ਦੇਣ ਨਾਲ ਇਹ ਨਸ਼ਾ ਰੁਕਿਆ?
ਜਿਹੜਾ ਇਹ ਨਸ਼ਾ ਆ, ਇਹਨੂੰ ਖਤਮ ਕਰਨ ਵਾਸਤੇ ਡਿਮਾਂਡ ਤੇ ਸਪਲਾਈ ਦੀ ਗੇਮ ਨੂੰ, ਚੇਨ ਨੂੰ, ਰੀੜ੍ਹ ਦੀ ਹੱਡੀ ਨੂੰ ਤੋੜਨ ਦੀ ਜ਼ਰੂਰਤ ਹੈ। ਉਸ ਨੂੰ ਤੋੜਨ ਵਾਸਤੇ ਤੁਹਾਨੂੰ ਬਰਾਬਰ ਦੀ ਆਪਣੀ ਐਡਮਿਨਿਸਟ੍ਰੇਟਿਵ ਰੀੜ੍ਹ ਦੀ ਹੱਡੀ ਚਾਹੀਦੀ ਹੈ ਜਿਹਨੂੰ ਉਹ ਬਾਈਪਾਸ ਕਰ ਸਕੇ। ਡਿਮਾਂਡ ਸਪਲਾਈ ਦੀ ਦੋ ਐਕਸਟ੍ਰੀਮ ਐਂਡ ਨੇ ਨਸ਼ੇ ਦੇ ਵਪਾਰ ਦੇ। ਸਪਲਾਈ ਦੇ ਵਿੱਚ ਜਿਹੜਾ ਰਿਡਿਊਸ ਕਰਨ ਵਾਸਤੇ ਜਿਹੜਾ ਐਡਿਕਸ਼ਨ ਐਡਿਕਟ ਹੈ ਉਹਨੂੰ ਜ਼ਰੂਰਤ ਹੈ ਤੇ ਡਿਮਾਂਡ ਦੇ ਵਿੱਚ ਤਗੜੇ ਤੋਂ ਤਗੜੇ ਨੂੰ ਜ਼ਰੂਰਤ ਹੈ ਠੱਲ੍ਹ ਪਾਉਣ ਦੀ। ਇਹਨੂੰ ਕਰਨ ਵਾਸਤੇ ਤੁਸੀਂ ਇਕੱਲੀ ਇਨਫੋਰਸਮੈਂਟ, ਪੁਲਿਸ ਨੇ ਤੇਰਾਂ ਹਜ਼ਾਰ ਬੰਦੇ ਗ੍ਰਿਫਤਾਰ ਕਰ ਲਏ ਜੀ, ਪਰਚੇ ਕਰ ਦਿੱਤੇ ਜੀ, ਇਨਫੋਰਸਮੈਂਟ ਦੀ ਕੋਈ ਡਾਊਟ ਨਹੀਂ ਆ ਕਿ ਪੁਲਿਸ ਆਪਣੀ ਇਕੱਤੀ ਮਈ ਦੀ ਡੈਡਲਾਈਨ ਦੇ ਕੇ ਇਨਫੋਰਸਮੈਂਟ ਨੂੰ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਔਰ ਕਰ ਵੀ ਰਹੀ ਹੋਗੀ। ਕਮੀਆਂ ਰਹਿ ਗਈਆਂ ਨੇ, ਇਸੇ ਕਰਕੇ ਪੁਲਿਸ ਨੇ, ਡੀਜੀ ਪੰਜਾਬ ਨੇ ਐਕਸਟੈਂਸ਼ਨ ਦਿੱਤੀ ਆ ਦੋ ਮਹੀਨੇ ਦੀ। ਜਿੰਨੀ ਦੇਰ ਤੱਕ ਜਿਹੜੇ ਤੁਸੀਂ ਤੇਰਾਂ ਹਜ਼ਾਰ ਚੌਦਾਂ ਹਜ਼ਾਰ ਬੰਦੇ ਦੱਸਿਆ ਸੀ ਕੁਝ ਮਹੀਨਿਆਂ 'ਚ ਫੜੇ ਨੇ, ਉਹਨਾਂ 'ਚੋਂ ਕੁਝ ਨੂੰ ਬੇਲ ਵੀ ਹੋ ਗਈ ਹੋਏਗੀ, ਬਾਕੀ ਜੁਡੀਸ਼ੀਅਲ ਕਸਟਡੀ 'ਚ ਨੇ। ਉਹਨਾਂ 'ਚੋਂ ਕਿੰਨਿਆਂ ਦਾ ਡੋਪ ਟੈਸਟ ਪੋਜ਼ਿਟਿਵ ਆਇਆ? ਜੇ ਮੰਨ ਲਓ ਪੰਜ ਹਜ਼ਾਰ ਛੇ ਹਜ਼ਾਰ ਬੰਦਿਆਂ ਦਾ ਡੋਪ ਟੈਸਟ ਪੋਜ਼ਿਟਿਵ ਆਇਆ ਜਿਹੜੇ ਮਾਈਨਰ ਕੁਆਂਟੀਟੀ ਵਾਲੇ ਨੇ, ਠੀਕ ਹੈ, ਦਫਾ ਸਤਾਈ ਦੇ ਵਿੱਚ ਰਿਕਵਰੀ ਹੋਈ ਹੋਏਗੀ, ਸੈਕਸ਼ਨ ਸਤਾਈ ਦੇ ਵਿੱਚ ਐਨਡੀਪੀਐਸ ਐਕਟ ਦੇ ਵਿੱਚ, ਉਹਨਾਂ ਨੂੰ ਡੀ ਐਡਿਕਸ਼ਨ ਵਾਸਤੇ ਤੂੰ ਕੀ ਤੁਸੀਂ ਕੀ ਕੀਤਾ? ਫਿਰ ਤੁਹਾਡੇ ਕੋਲ ਪੂਰੇ ਪੰਜਾਬ ਦੇ ਵਿੱਚ ਨਸ਼ਾ ਕਰਨ ਵਾਲੇ ਲੋਕ ਕਿੰਨੇ ਨੇ? ਦੋ ਹਜ਼ਾਰ ਪੰਦਰਾਂ ਤੋਂ ਬਾਅਦ ਕੋਈ ਸਰਵੇ ਆਇਡੈਂਟੀਫਿਕੇਸ਼ਨ ਨਹੀਂ ਹੋਈ। ਜਿੰਨੀ ਦੇਰ ਤੱਕ ਤੁਸੀਂ ਜੜ੍ਹ ਨੂੰ ਆਇਡੈਂਟੀਫਾਈ ਨਹੀਂ ਕਰਦੇ ਕਿ ਮੇਰੇ ਕੋਲ ਸਟੇਟ ਦੇ ਵਿੱਚ ਕਿੰਨੇ ਐਡਿਕਟਡ ਨੇ, ਕਿੰਨੇ ਡਰੱਗਸ ਤੇ ਡਿਪੈਂਡੈਂਟ ਨੇ, ਇਹ ਬਿਮਾਰੀ ਆ ਨਾ ਕਿ ਕ੍ਰਾਈਮ ਆ। ਜਿਹੜਾ ਕੰਜ਼ਿਊਮਰ ਹੈ ਮੈਨੀਪੂਲੇਟਡ ਹੈ, ਮੈਂਟਲ ਹੈਲਥ ਕਰਕੇ ਆ ਜਾਂ ਹੋਰ ਕਾਰਨਾਂ ਕਰਕੇ ਆ, ਇਹ ਸਟੇਟ ਨੂੰ, ਹੈਲਥ ਡਿਪਾਰਟਮੈਂਟ ਨੂੰ ਨੈਸ਼ਨਲ ਹੈਲਥ ਮਿਸ਼ਨ ਦੇ ਤੌਰ, ਮੈਂਟਲ ਹੈਲਥ ਦੇ ਤੌਰ ਤੇ ਦੇਖਣ ਦੀ ਜ਼ਰੂਰਤ ਹੈ।
ਮੈਂ ਤੁਹਾਨੂੰ ਕਿਹਾ ਕਿ ਜਿਵੇਂ ਰਾਜਨੀਤਿਕ ਮਸਲਾ ਰਿਹਾ, ਮੈਂ ਸਟਾਰਟਿੰਗ ਦੇ ਵਿੱਚ ਭੂਮਿਕਾ ਬੰਨ੍ਹਣ ਤੋਂ ਪਹਿਲਾਂ ਕਿਹਾ ਕਿ ਇੱਕ ਰਾਜਨੀਤਿਕ ਮਸਲਾ ਰਿਹਾ ਇਹ, ਭਾਵੇਂ ਕਾਂਗਰਸ ਦੀ ਸਰਕਾਰ ਦੇ ਵੇਲੇ ਰਿਹਾ, ਉਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਲਗਾਤਾਰ ਇਸ ਨੂੰ ਨਸ਼ੇ ਨੂੰ ਲੈ ਕੇ ਕਹਿੰਦੀ ਰਹੀ ਕਿ ਲੱਕ ਤੋੜ ਦਾਂਗੇ, ਗੁਰੂ ਗ੍ਰੰਥ ਸਾਹਿਬ ਗੁਟਕਾ ਸਾਹਿਬ ਦੀ ਸਹੁੰ ਵੀ ਖਾਧੀ ਗਈ ਕਾਂਗਰਸ ਦੇ ਵੇਲੇ। ਤਾਂ ਹੁਣ ਇਸ ਤਰੀਕੇ ਦੇ ਨਾਲ ਜੇਕਰ ਕਹੀਏ ਤਾਂ ਰਾਜਨੀਤੀ ਕੀ ਹੁਣ ਵੀ ਹੋ ਰਹੀ ਹੈਗੀ ਹੈ, ਜਿਸ ਤਰੀਕੇ ਦਾ ਜ਼ਿਕਰ ਚੱਲ ਪਿਆ, ਕਿਉਂਕਿ ਇਸ ਦੇ ਵਿੱਚ ਪੁਲਿਸ ਦੀ ਇਨਵੋਲਵਮੈਂਟ ਵੀ ਹੋ ਚੁੱਕੀ ਹੈ, ਕਿਉਂਕਿ ਜੋ ਭੂਮਿਕਾ ਇਸ ਵਕਤ ਪੰਜਾਬ ਪੁਲਿਸ ਦੀ ਵੇਖੀ ਜਾ ਰਹੀ ਹੈ, ਹਾਲਾਂਕਿ ਤੁਸੀਂ ਸਾਬਕਾ ਅਫਸਰ ਰਹੇ ਹੋ, ਹੁਣ ਉਸ ਤੋਂ ਬਾਅਦ ਤੁਸੀਂ ਇੱਕ ਰਾਜਨੀਤਿਕ ਲੀਡਰ ਵੀ ਹੋ, ਲੱਗਦਾ ਕੀ ਹੈਗਾ ਕਿ ਹੁਣ ਪੁਲਿਸ ਦੀ ਭੂਮਿਕਾ ਵੀ ਇੱਕ ਰਾਜਨੀਤਿਕ ਹੋ ਚੁੱਕੀ ਹੈਗੀ ਹੈ ਜੋ ਭੂਮਿਕਾ ਨਿਭਾਈ ਜਾ ਰਹੀ ਹੈ? ਕਿਉਂਕਿ ਜਦੋਂ ਘਰ ਤੋੜਿਆ ਜਾਂਦਾ ਹੈਗਾ ਤਾਂ ਇਹ ਕਿਹਾ ਜਾਂਦਾ ਕਿ ਹੈ ਤਾਂ ਨਗਰ ਨਿਗਮ ਦਾ ਕੰਮ, ਲੇਕਿਨ ਆਪਣੇ ਸਿਰ ਜਿਹੜਾ ਉਹ ਤਾਜ ਪਾਉਣ ਦੀ ਕੋਸ਼ਿਸ਼ ਪੰਜਾਬ ਪੁਲਿਸ ਦੀ ਵੱਲੋਂ ਰਹੀ ਹੈ।
ਜਿਹੜਾ ਐਨਡੀਪੀਐਸ ਐਕਟ ਆ, ਉਸ ਜਾਬਤੇ ਦੇ ਵਿੱਚ ਸੱਚੀ ਹੱਕ ਤੇ ਹੈਗੀ ਹੈ ਕਿ ਐਨਡੀਪੀਐਸ ਐਕਟ ਦੇ ਵਿੱਚ ਕੋਈ ਪ੍ਰੋਵੀਜ਼ਨ ਨਹੀਂ ਹੈ ਕਿ ਕਿਸੇ ਸਮਗਲਰ ਵੱਲੋਂ ਸਮਗਲਿੰਗ ਦੇ ਨਾਲ ਐਕਵਾਇਰਡ ਕੀਤੀ ਹੋਈ, ਬਣਾਈ ਹੋਈ ਪ੍ਰਾਪਰਟੀ ਨੂੰ ਸਟੇਟ ਗਵਰਨਮੈਂਟ ਜਾਂ ਪੁਲਿਸ ਜਾਂ ਕੰਪੀਟੈਂਟ ਅਥਾਰਟੀ ਡਿਸਟਰੋਏ ਕਰ ਸਕਦੀ ਹੈ। ਉਹਨੂੰ ਐਸਐਚਓ ਕੋਲੋਂ, ਪੁਲਿਸ ਕੋਲੋਂ ਅਥਾਰਟੀ ਆ ਉਹਨੂੰ ਸੀਜ਼ ਕਰਨ ਦੀ, ਉਹਨੂੰ ਫਰੀਜ਼ ਕਰਨ ਦੀ ਤੇ ਕਨਫਿਸਕੇਟ ਕਰਨ ਦੀ। Competent authority Government of India ਦੀ ਦਿੱਲੀ ਬੈਠਦੇ ਨੇ, ਉਹਨਾਂ ਦੀ ਆਰਡਰ ਹੈ। ਉਹ government of India the property ਕਰ ਸਕ ਬਣਦੀ ਆ ਜਦੋਂ ਉਹ ਫੋਰਫੀਟ ਹੋ ਜਾਂਦੀ ਹੈ ਪ੍ਰਾਪਰਟੀ। ਕਿਸੇ ਕੋਲੋਂ ਕੋਈ ਰਾਈਟ ਨਹੀਂ ਹੈ ਕਿ government of India the property ਨੂੰ ਡਿਸਟਰੋਏ ਕਰਕੇ ਉਹਨੂੰ ਲਾਸ ਪਹੁੰਚਾਏ। ਫਿਰ ਜਿਹੜੀ property government of India the act ਦੇ ਤਹਿਤ ਬਣ ਗਈ, ਸਮਗਲਿੰਗ ਦੇ ਨਾਲ ਐਕਵਾਇਰ ਹੋਈ ਪ੍ਰਾਪਰਟੀ ਹੈ, ਉਹ government of India the property ਹੈ as per the N D P S Act. ਉਹਨੂੰ ਸਟੇਟ ਗਵਰਨਮੈਂਟ ਕੋਲ ਕੋਈ ਅਥਾਰਟੀ ਨਹੀਂ ਹੈ ਉਹਨੂੰ ਡਿਮੋਲਿਸ਼ ਕਰ ਸਕੇ ਤੇ government of India the financial Las ਕਰ ਸਕੇ ਜਾਂ ਜਾਬਤੇ ਦੀ ਵਿਰੋਧਤਾ ਕਰ ਸਕੇ। ਪਰ
ਲੱਗਦਾ ਇਸ ਦੇ ਇਸ ਦੇ ਵਿੱਚ ਵੀ ਰਾਜਨੀਤੀ ਹੋਈ ਹੈ ਸਰ, ਕਿਉਂਕਿ ਜਿਸ ਤਰੀਕੇ ਦੇ ਨਾਲ ਤੋੜਿਆ ਗਿਆ, ਮੀਡੀਆ ਕਵਰੇਜ ਹੋਈਆਂ, ਉਸ ਨੂੰ ਪ੍ਰਮੋਟ ਕੀਤਾ ਗਿਆ ਕਿ ਅਸੀਂ ਘਰ ਢਾਹਣ ਲੱਗ ਗਏ ਨਸ਼ਾ ਤਸਕਰਾਂ ਦੇ, ਇਸ ਤੇ ਵੀ ਰਾਜਨੀਤੀ ਹੋਈ?
ਮੈਂ ਇਸ ਗੱਲ ਦਾ ਧਾਰਨੀ ਹੈ ਕਿ ਜੇ ਨਸ਼ਾਧਾਰੀ ਜਿਹੜਾ ਨਸ਼ਾ ਵੇਚਦਾ ਹੈ, ਵਪਾਰ ਕਰਦਾ, ਮੇਰੇ ਬੱਚਿਆਂ ਨੂੰ, ਪੰਜਾਬੀਆਂ ਦੇ ਨੌਜਵਾਨ ਪੀੜ੍ਹੀ ਨੂੰ ਬਰਬਾਦ ਕਰ ਰਿਹਾ, ਉਹਦੇ ਕੋਲ ਕੋਈ ਹੱਕ ਨਹੀਂ ਹੈ ਕਿ ਕਿਸੇ ਹੋਰ ਕਾਨੂੰਨ ਕਾਇਦੇ ਦਾ ਓਟ ਆਸਰਾ ਲੈ ਸਕੇ। ਇਹਦੇ 'ਚ ਕੋਈ ਪੋਲਿਟਿਕਸ ਵਾਲੀ ਗੱਲ ਨਹੀਂ ਹੈ। ਉਹਦੇ ਉਹਨੇ ਜੋ ਕੁਝ ਬਣਾਇਆ ਹੈ ਆਪਣੇ ਸਾਨੂੰ ਬਰਬਾਦ ਕਰਕੇ, ਮੇਰੀਆਂ ਬੱਚਿਆਂ ਨੂੰ, ਧੀਆਂ ਭੈਣਾਂ ਦੇ ਭਰਾਵਾਂ ਨੂੰ ਬਰਬਾਦ ਕਰਕੇ ਬਣਾਇਆ, ਉਹ ਢੱਠਣੀ ਚਾਹੀਦੀ।
ਸਰ, ਪੋਲੀਟੀਕਲ ਸਟੇਟਮੈਂਟ ਅਕਸਰ ਰਹਿੰਦੀ ਹੈਗੀ ਆ। ਮੁੱਖ ਮੰਤਰੀ ਸਾਹਿਬ ਦਾ ਕੱਲ੍ਹ ਹੀ ਇੱਕ ਸਟੇਟਮੈਂਟ ਆਈ ਜਿਸ ਦੇ ਵਿੱਚ ਕਿਹਾ ਕਿ ਅਸੀਂ ਜੀਪੀਐਸ ਲਾਵਾਂਗੇ, ਟਰੈਕਰ ਲਾਵਾਂਗੇ, ਜਿਹੜਾ ਨਸ਼ਾ ਤਸਕਰ ਛੁੱਟ ਕੇ ਜਾਂਦਾ। ਤਾਂ ਅੱਜ ਜਦੋਂ ਡੀਜੀਪੀ ਸਾਹਿਬ ਨੂੰ ਸਵਾਲ ਹੁੰਦਾ ਤਾਂ ਉਹ ਕਹਿੰਦੇ ਨੇ ਕਿ ਇਹ ਕੋਰਟ ਦਾ ਮੈਟਰ ਹੈਗਾ ਜਾਂ ਉਹ ਜਾਂਚ ਏਜੰਸੀਆਂ ਦਾ ਮੈਟਰ ਹੈਗਾ ਜਾਂ ਕੇਂਦਰ ਦਾ ਮੈਟਰ ਹੈਗਾ, ਕਿ ਜੇਕਰ ਉਹ ਕਹਿੰਦੇ ਨੇ, ਉਹਨਾਂ ਨੂੰ ਲੱਗਦਾ ਹੈਗਾ, ਕਿਉਂਕਿ ਇਸ ਦੇ ਵਿੱਚ ਕਿਸੇ ਦੀ ਪ੍ਰਾਈਵੇਸੀ ਵੀ ਰਿਵੀਲ ਹੁੰਦੀ ਹੈਗੀ ਆ, ਕਿ ਇਹ ਹੋ ਸਕਦਾ ਸੱਚ ਅਸਲ ਦੇ ਵਿੱਚ ਕਿ ਟਰੈਕਰ ਲੱਗ ਸਕਦੇ ਨੇਗੇ ਹਰ ਕਿਸੇ ਦੇ ਤਸਕਰ ਦੇ ਪੈਰਾਂ 'ਚ?
ਕਿਸੇ ਕ੍ਰਿਮੀਨਲ ਦੀ ਕੋਈ ਪ੍ਰਾਈਵੇਸੀ ਇਨਵੋਲਵਡ ਨਹੀਂ ਆ। ਜੇ ਉਹ ਡਰੱਗਸ 'ਚ ਇਨਵੋਲਵਡ ਆ ਔਰ ਬਕਾਇਦਾ ਹਾਈ ਸਕੇਲ ਐਡਿਕਸ਼ਨ ਕਰ ਰਿਹਾ, ਲੋਕਾਂ ਦੇ ਵਿੱਚ ਡਰੱਗਸ ਦਾ ਸੇਲ ਕਰ ਰਿਹਾ, ਉਹਨੂੰ ਕੋਰਟਸ ਨੇ ਕ੍ਰਿਮੀਨਲ ਡਿਕਲੇਅਰ ਕਰ ਦਿੱਤਾ ਹੈ ਤੇ ਉਸ ਤੋਂ ਬਾਅਦ ਜਾਂ ਕੋਰਟ ਨੇ ਉਹਨੂੰ ਕੰਡੀਸ਼ਨਸ ਲਗਾ ਦਿੱਤੀ ਹੈ ਕਿ ਇਹਦੀ ਲੋਕੇਸ਼ਨਸ ਮੋਨੀਟਰ ਹੋਣਗੀਆਂ, ਕਾਨੂੰਨ ਕਾਇਦੇ ਅਨੁਸਾਰ, ਜਾਬਤੇ ਅਨੁਸਾਰ ਕਰ ਲੈਣਾ ਚਾਹੀਦਾ। ਜੇ ਅਜੇ ਤੱਕ ਨਹੀਂ ਕੀਤਾ ਤੇ ਫਿਊਚਰ 'ਚ ਸਾਨੂੰ ਗਵਰਨਮੈਂਟ ਆਫ ਪੰਜਾਬ ਨੂੰ ਪ੍ਰਪੋਜ਼ਲ ਭੇਜਣਾ ਚਾਹੀਦਾ ਜਾਂ ਗਵਰਨਮੈਂਟ ਆਫ ਇੰਡੀਆ ਨੂੰ ਅਮੈਂਡਮੈਂਟ ਕਰਨੀ ਚਾਹੀਦੀ ਆ ਜਾਂ ਕੋਈ ਪੀਆਈਐਲ ਦੇ ਵਿੱਚ ਆਨਰੇਬਲ ਹਾਈ ਕੋਰਟ ਜਾਂ Honourable Supreme Court for complete justice Article ਇੱਕ ਸੌ ਬਤਾਲੀ ਦੇ ਤਹਿਤ ਕਰ ਸਕੇ। ਇਹ ਹੋਣਾ ਚਾਹੀਦਾ ਹੈ ਕਿ ਉਹਨਾਂ ਦੀ ਟਰੈਕਿੰਗ ਹੁੰਦੀ ਰਹੇ ਕਿ ਉਹ ਕਿੱਧਰ ਜਾਂਦੇ ਨੇ ਤੇ ਕਿੱਧਰ ਆਉਂਦੇ ਨੇ।
ਸਰ, ਡਿਊਟੀ ਦੇ ਦੌਰਾਨ ਤੁਹਾਡੇ ਤੇ ਕਾਨੂੰਨ ਵਿਵਸਥਾ ਦੀ ਕਾਫੀ ਜਿਹੜੀ ਉਹ ਜ਼ਿੰਮੇਵਾਰੀ ਰਹੀ ਹੈਗੀ ਆ। ਲੱਗਦਾ ਹੈ ਕਿ ਕਿਉਂਕਿ ਇਹ ਚਰਚਾ ਦੇ ਵਿੱਚ ਆਉਂਦਾ ਜਾਂ ਜ਼ਿਕਰ ਕੀਤਾ ਜਾਂਦਾ ਕਿ ਜਦੋਂ ਵੀ ਪੰਜਾਬ ਪੁਲਿਸ ਨੂੰ ਵਾਧੂ ਪਾਵਰ ਦਿੱਤੀ ਜਾਂਦੀ ਹੈ ਜਾਂ ਕਿਸੇ ਵੀ ਪੁਲਿਸ ਨੂੰ ਵਾਧੂ ਪਾਵਰ ਦਿੱਤੀ ਜਾਂਦੀ ਹੈ ਤਾਂ ਉਸ ਦਾ ਫਾਇਦਾ ਚੱਕਿਆ ਜਾਂਦਾ ਹੈਗਾ। ਇਹ ਇਸ ਕਰਕੇ ਕਹਿ ਰਿਹਾ ਕਿਉਂਕਿ ਬਠਿੰਡੇ ਦੇ ਵਿੱਚ ਜੋ ਘਟਨਾ ਹੋਈ ਹੈ, ਨਰਿੰਦਰਦੀਪ ਸਿੰਘ ਵਾਲਾ ਕੇਸ, ਜੋ ਆਈਲੈਟਸ ਟੀਚਰ ਸੀਗਾ ਉਸ ਨੂੰ ਕਰੰਟ ਦੇ ਦੇ ਕੇ ਸੀਆਈਏ ਸਟਾਫ ਦੇ ਇੱਕ ਪੁਲਿਸ ਮੁਲਾਜ਼ਮ ਨੇ ਮਾਰ ਦਿੱਤਾ। ਉਸ ਤੋਂ ਬਾਅਦ ਜੇਕਰ ਜ਼ਿਕਰ ਕੀਤਾ ਜਾਵੇ ਹੁਣ ਬਠਿੰਡਾ ਦੇ ਵਿੱਚ ਜਿੱਥੇ ਕਿਹਾ ਕਿ ਸਾਡਾ ਪਿੰਡ ਵਿਕਾਊ ਹੈ, ਇਸ ਤਰੀਕੇ ਦੀ ਐਸਐਚਓਸ ਦੇ ਉੱਪਰ ਇਹ ਸਾਰਾ ਕੁਝ ਲੱਗਿਆ ਹੈਗਾ, ਜਿਸ ਦੇ ਵਿੱਚ ਇਹ ਇਨਵੋਲਵਮੈਂਟ ਗੁੰਡਿਆਂ ਦੇ ਨਾਲ ਵੀ ਐਸਐਚਓ ਦੀ ਦੱਸੀ ਜਾ ਰਹੀ ਹੈ, ਕਿ ਵਾਧੂ ਪਾਵਰ ਦੇਣਾ ਪੁਲਿਸ ਨੂੰ ਵਾਕਈ ਖਤਰਨਾਕ ਹੁੰਦਾ, ਕਿਉਂਕਿ ਲੋਕਾਂ ਨੇ ਚੁਰਾਸੀ ਵੀ ਜਿਹੜੀ ਹੈ ਕਈਆਂ ਨੇ ਸੰਤਾਪ ਹੰਢਾਇਆ ਹੈਗਾ?
ਬੜੀ ਕਲੀਅਰ ਗੱਲ ਹੈ ਦਮਨ ਜੀ, ਪੁਲਿਸ ਸਟੇਟ ਨੂੰ, ਇੱਕ ਛੋਟੀ ਜਿਹੀ ਸਟੇਟ ਹੈ, ਇਹਨੂੰ ਪੁਲਿਸ ਸਟੇਟ ਨਹੀਂ ਬਣਨਾ ਚਾਹੀਦਾ। ਪੁਲਿਸ ਨੂੰ ਐਕਸਟਰਾ ਜੁਡੀਸ਼ੀਅਲ ਅਥਾਰਟੀ ਨਹੀਂ ਦੇਣੀ ਚਾਹੀਦੀ। ਐਸ ਇੱਕੀਵੀਂ ਸਦੀ ਦੇ ਵਿੱਚ ਸਾਡੇ ਕੋਲੋਂ ਕਸਟੋਡੀਅਲ ਡੈਥ ਨਹੀਂ ਹੋਣੀ ਚਾਹੀਦੀ। ਇਸ ਤੋਂ ਬਕਾਇਦਾ ਜੇ ਪੁਲਿਸ ਅਥਾਰਟੀ ਜਾਂਦੀ ਹੈ ਤੇ ਪੋਲੀਟੀਕਲ ਲੀਡਰਸ਼ਿਪ ਨੂੰ, ਜਿਹੜੀ ਸਟੇਟ ਦੀ ਗਵਰਨਮੈਂਟ ਆ, ਉਹਨੂੰ ਉਹਦੇ ਤੋਂ ਆਪਣਾ ਥਾਪੜਾ ਜਾਂ ਹੱਥ ਦੇਣਾ ਨਹੀਂ ਚਾਹੀਦਾ ਤੇ ਉਹਨੂੰ ਮਨ੍ਹਾ ਕਰਨਾ ਚਾਹੀਦਾ।
ਚੁੱਪੀ ਕਿਵੇਂ ਲੱਗਦੀ ਹੈ? ਪੰਜਾਬ ਦੇ ਡੀਜੀਪੀ ਦੀ ਚੁੱਪੀ ਹੈਗੀ ਹੈ ਇਸ ਪੂਰੇ ਮਸਲੇ ਨੂੰ ਲੈ ਕੇ। ਬਠਿੰਡਾ ਵਾਲੇ ਦੋ ਘਟਨਾਵਾਂ ਵੱਡੀਆਂ ਹੋ ਗਈਆਂ ਨੇਗੀਆਂ, ਬੇਅਦਬੀ ਦੀ ਘਟਨਾ ਪਟਿਆਲਾ ਦੇ ਜਿਹੜੀ ਹੈ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਹੋਈ ਹੈ, ਉਸ ਤੋਂ ਬਾਅਦ ਚੁੱਪੀ।
ਬੜੀ ਕਲੀਅਰ ਗੱਲ ਹੈ ਜੀ ਕਿ ਜਿਹੜੀ ਤੁਸੀਂ ਕਸਟੋਡੀਅਲ ਡੈਥ ਦੀ ਗੱਲ ਕਰ ਰਹੇ ਹੋ, ਨੰਬਰ ਇੱਕ, ਉਹਦੇ 'ਚ ਮੈਜਿਸਟਰੀਅਲ ਇਨਕੁਆਇਰੀ ਪਰਮਾਨੈਂਟ ਅਲਾਊਡ ਹੈ, ਜਾਬਤੇ ਅਨੁਸਾਰ ਮੈਜਿਸਟਰੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ, ਹੋ ਰਹੀ ਹੋਏ ਹੋਣਗੀ। ਨਹੀਂ ਤੇ ਸੈਸ਼ਨ ਜੱਜ ਜਿਹੜੇ ਬਠਿੰਡਾ ਨੇ, ਉਹਨਾਂ ਕੋਲ ਅਥਾਰਟੀ ਹੈਗੀ ਆ ਕਿ ਜੋ ਆਪਣੇ ਲੈਵਲ ਤੇ ਇਸ ਨੂੰ ਇਨਕੁਆਇਰ ਕਰਨਾ ਚਾਹੁੰਦੇ ਆ ਸਪੈਸ਼ਲ ਮੈਜਿਸਟਰੀਅਲ ਪਾਵਰ ਦੇ ਤਹਿਤ, ਉਹ ਵੀ ਕਰ ਸਕਦੇ ਨੇ। ਇਸ ਤੋਂ ਇਲਾਵਾ Honourable High Court suo motu notice ਲੈਣਾ ਚਾਹੁੰਦੇ ਆ, ਲੈ ਸਕਦੇ ਨੇ। ਪਰ ਅਲਟੀਮੇਟਲੀ ਸੋਲੂਸ਼ਨ ਇਹ ਹੈ ਕਿ ਸਾਨੂੰ ਪੁਲਿਸ ਨੂੰ ਥਰਡ ਡਿਗਰੀ ਇੱਕ ਕੋਅਰਸਿਵ ਮੈਥਡ ਤੇ ਤੁਸੀਂ ਯੂਜ਼ ਕਰ ਲਓ, ਥਰਡ ਡਿਗਰੀ ਮੈਥਡ ਨਹੀਂ ਯੂਜ਼ ਹੋਣਾ ਚਾਹੀਦਾ ਜਿਹਦੇ ਨਾਲ ਕਸਟੋਡੀਅਲ ਡੈਥ ਹੋਣਾ। ਸਾਡੀ ਪੁਲਿਸ ਦੀ ਵਰਦੀ ਨੂੰ ਸ਼ਰਮਿੰਦਾ ਕਰਦੀ ਹੈ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ। ਇੰਜ ਨਹੀਂ ਹੋਣਾ ਹੀ ਚਾਹੀਦਾ।
ਇੱਕ ਲੱਗਦਾ ਹੈ ਕਿ ਸੋਸ਼ਲ ਮੀਡੀਆ ਜਿਹੜਾ ਹੈਗਾ ਉਹ ਇੱਕ ਵੱਡੀ ਭੂਮਿਕਾ ਕ੍ਰਾਈਮ ਨੂੰ ਲੈ ਕੇ ਬਣਾ ਰਿਹਾ ਹੈਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਇੰਟਰਵਿਊਜ਼ ਚੱਲਦੇ ਨੇਗੇ, ਇੰਟਰਵਿਊਜ਼ ਦੇ ਵਿੱਚ ਗੈਂਗਸਟਰਾਂ ਦਾ ਜ਼ਿਕਰ ਹੋ ਰਿਹਾ ਕਿ ਗੈਂਗਸਟਰ ਕਿਵੇਂ ਕੰਮ ਕਰਦੇ ਸੀ, ਗੈਂਗਸਟਰ ਦਾ ਕਿਵੇਂ ਇੱਕ ਦੂਜੇ ਨੂੰ ਉੱਪਰ ਵਾਰ ਹੁੰਦੀ ਸੀ, ਪੋਡਕਾਸਟ ਲਗਾਤਾਰ ਸੋਸ਼ਲ ਮੀਡੀਆ ਤੇ ਉੱਪਰ ਹੋ ਰਹੇ ਨੇ। ਇੱਕ ਸੋਸ਼ਲ ਮੀਡੀਆ ਇਹ ਵੀ ਭੂਮਿਕਾ ਨਿਭਾ ਰਿਹਾ ਹੈਗਾ ਸਰ, ਕਿਉਂਕਿ ਜੇਕਰ ਗੈਂਗਸਟਰਸ ਨੂੰ ਇੰਨੇ ਵਿਊਜ਼ ਮਿਲਣਗੇ ਜਾਂ ਗੈਂਗਸਟਰਾਂ ਦੇ ਇੰਟਰਵਿਊ ਨੂੰ ਇੰਨੇ ਵਿਊ ਮਿਲਣਗੇ, ਤਾਂ ਇਹਦਾ ਮਤਲਬ ਲੋਕ ਜਾਂ ਜਿਹੜੀ ਪਬਲਿਕ ਹੈ ਉਸ ਨੂੰ ਵਾਚ ਕਰ ਰਹੀ ਹੈਗੀ ਚੰਗੀ ਤਰ੍ਹਾਂ।
ਦੇਖੋ, ਇਹਦੇ 'ਚ ਕੋਈ ਡਾਊਟ ਨਹੀਂ ਹੈ ਕਿ ਗੈਂਗਸਟਰਸ ਨੂੰ ਯੂਲੋਜਾਈਜ਼ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਸੋਸ਼ਲ ਮੀਡੀਆ ਤੇ ਉਹਨਾਂ ਦੀ ਭਰਮਾਰ ਨਹੀਂ ਹੋਣੀ ਚਾਹੀਦੀ। ਪਰ ਨਾਲ ਹੀ ਨਾਲ ਇਹ ਵੀ ਗੱਲ ਕਲੀਅਰ ਹੈ ਕਿ ਤੁਸੀਂ ਸੋਸ਼ਲ ਮੀਡੀਆ ਦੀ ਪੋਜ਼ਿਟਿਵ ਤੇ ਨੈਗੇਟਿਵ, ਉਹਦੀ ਪੋਇਜ਼ਨ ਤੇ ਉਹਦਾ ਐਂਟੀਡੋਟ ਦੋਨੇ ਸੋਸ਼ਲ ਮੀਡੀਆ ਤੇ ਅਵੇਲੇਬਲ ਨੇ। ਸਾਨੂੰ ਇਹ ਬਲੀਵ ਕਰਨਾ ਚਾਹੀਦਾ, ਜਿਹੜੀ ਸੁਸਾਇਟੀ ਸੋਸ਼ਲ ਮੀਡੀਆ ਤੇ ਡਿਪੈਂਡ ਕਰਦੀ ਹੈ, ਕਿ ਜੋ ਸੋਸ਼ਲ ਮੀਡੀਆ ਤੇ ਦੱਸਿਆ ਜਾ ਰਿਹਾ, ਕਿਹਾ ਜਾ ਰਿਹਾ ਜਾਂ ਮੈਨੀਪੂਲੇਟ ਹੋ ਕੇ ਮੋਡੀਫਾਈ ਕਰਕੇ ਉਹਨੂੰ A I ਦੇ ਥਰੂ ਚੇਂਜ ਕਰਕੇ ਦੱਸਿਆ ਜਾ ਰਿਹਾ, ਸਾਨੂੰ ਵਿਸ਼ਵਾਸ ਕਰਨ ਤੋਂ ਪਹਿਲਾਂ ਸੋਸ਼ਲ ਮੀਡੀਆ ਨੂੰ ਸੁਣੋ, ਉਹਦੀ ਗੱਲ ਸੁਣੋ, ਉਸ ਤੋਂ ਬਾਅਦ ਉਹਨੂੰ ਵੈਰੀਫਾਈ ਕਰੋ। ਜਿਹੜੇ ਤੱਥ ਨੇ ਵੈਰੀਫਾਈ ਹੋਣੇ ਚਾਹੀਦੇ ਨੇ।
ਪਰ ਲੱਗਦਾ ਹੈ ਕਿ ਸਰ ਜੋ ਚਰਚਾਵਾਂ ਹੁੰਦੀਆਂ ਨੇਗੀਆਂ ਕਿ ਇਸ ਵਕਤ ਪੁਲਿਸ ਦਬਾਅ ਹੇਠ ਹੈ ਜਾਂ ਕੰਮ ਨਹੀਂ ਕਰਨਾ ਚਾਹ ਰਹੀ ਜਾਂ ਬਿਲਕੁਲ ਬੇਫਿਕਰੀ ਹੋਈ ਪਈ ਹੈ, ਜਿਸ ਕਰਕੇ ਕਾਨੂੰਨ ਵਿਵਸਥਾ ਖਰਾਬ ਹੈ।
ਬਈ ਕਿਉਂ ਹੋਏ ਇੰਜ ਦੀ ਗੱਲ? ਬਿਲਕੁਲ ਲੋਕਾਂ 'ਚ ਇਹ ਨਰੇਸ਼ਨ ਬਣ ਗਿਆ। ਪੁਲਿਸ ਦੇ ਅਫਸਰ ਵੀ ਕਹਿੰਦੇ ਨੇ ਔਰ ਮੁਲਾਜ਼ਮ ਵੀ ਕਹਿੰਦੇ ਨੇ, ਦੇਖੋ ਜੀ ਅਸੀਂ ਕੁਛ ਕਰ ਨਹੀਂ ਪਾ ਰਹੇ ਜਾਂ ਸਾਨੂੰ ਡਰ ਲੱਗਦਾ ਹੈ। ਲੇਕਿਨ ਜੇ ਮੈਂ ਗਲਤੀ ਨਹੀਂ ਕੀਤੀ ਤੇ ਮੈਂ ਡਰਾਂ ਕਿਉਂ? ਮੈਂ ਆਪਣੇ ਵਰਦੀ ਦੇ ਦਾਇਰੇ 'ਚ, ਮੈਂ ਆਪਣੀ ਵਰਦੀ ਨੂੰ ਓਨਾ ਹੀ ਫੁਲਾ ਸਕਦਾ ਹਾਂ ਦਾਇਰੇ ਤੋਂ ਜੇ ਉਹ ਫਟ ਨਾ ਜਾਏ। ਤੇ ਜੇ ਮੈਂ ਆਪਣੇ ਦਾਇਰੇ ਨੂੰ ਐਕਸਪੈਂਡ ਕਰੂੰਗਾ, ਮੈਂ ਨੈਕਸਸ ਦਾ ਹਿੱਸਾ ਬਣੂੰਗਾ, ਮੈਂ ਪੋਲੀਟੀਕਲ ਲੋਕਲ ਲੀਡਰਸ਼ਿਪ ਨਾਲ, ਸੀਨੀਅਰ ਲੀਡਰਸ਼ਿਪ ਨਾਲ ਮਿਲ ਕੇ ਕਾਨੂੰਨ ਕਾਇਦੇ ਤੋੜੂੰਗਾ, ਤੇ ਫਿਰ ਮੇਰੇ ਤੇ ਡੰਡਾ ਵੀ ਰਹੂਗਾ, ਮੇਰੇ ਤੇ ਡਰ ਵੀ ਰਹੂਗਾ। ਠੀਕ ਹੈ।
ਸਰ, ਵਿਜੀਲੈਂਸ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਜਿਸ ਤਰੀਕੇ ਨਾਲ ਕਾਰਵਾਈ ਕੀਤੀ ਗਈ, ਐਸਐਸਪੀ ਫਾਜ਼ਿਲਕਾ ਦੇ ਉੱਪਰ ਕਾਰਵਾਈ ਹੋਈ, ਉਸ ਤੋਂ ਬਾਅਦ ਕਈ ਮੁਲਾਜ਼ਮਾਂ ਦੇ ਉੱਪਰ ਲਗਾਤਾਰ ਵਿਜੀਲੈਂਸ ਕਾਰਵਾਈ ਕਰ ਰਹੀ ਹੈਗੀ ਹੈ। ਵੱਡੇ ਅਫਸਰਾਂ ਨੂੰ ਅ, ਅਕਸਰ ਇਹ ਜ਼ਿਕਰ ਹੁੰਦਾ ਸੀ ਕਿ ਆਈਏਐਸ ਆਈਪੀਐਸ ਨੂੰ ਕੋਈ ਹੱਥ ਨਹੀਂ ਪਾਉਂਦਾ, ਲੇਕਿਨ ਲਗਾਤਾਰ ਹੁਣ ਜਦੋਂ ਕਾਰਵਾਈਆਂ ਹੋ ਰਹੀਆਂ ਨੇ ਤੇ ਇਸ ਤਰੀਕੇ ਨਾਲ ਕਿਵੇਂ ਵੇਖ ਰਹੇ ਹੋ?
ਵਿਜੀਲੈਂਸ ਜੇ ਆਪਣਾ ਚੰਗੀ ਤਰ੍ਹਾਂ ਕੰਮ ਕਰੇ, ਇੰਟੈਲੀਜੈਂਸ ਆਪਣਾ ਕੰਮ ਕਰੇ ਤੇ ਕਾਊਂਟਰ ਇੰਟੈਲੀਜੈਂਸ ਕੰਮ ਕਰੇ, ਇਹ ਸੀਐਮ ਪੰਜਾਬ ਤੇ ਸਟੇਟ ਦੀ ਅੱਖਾਂ ਤੇ ਕੰਨ ਨੇ। ਜੇ ਉਹ ਅੱਖਾਂ ਕੰਨ ਬਿਲਕੁਲ ਸੁਚੱਜੇ ਤਰੀਕੇ ਨਾਲ ਕੰਮ ਕਰ ਰਹੀਆਂ ਨੇ, ਜੇ ਫਰਜ਼ ਕਰੋ ਕੋਈ ਤਹਿਸੀਲਦਾਰ, ਕੋਈ ਐਸਡੀਐਮ, ਕੋਈ ਡੀਸੀ, ਕੋਈ ਐਸਐਸਪੀ, ਕੋਈ ਆਈਜੀ, ਕੋਈ ਏਡੀਜੀ ਫਰਜ਼ ਕਰੋ ਗਲਤ ਕੰਮ ਕਰਦਾ ਹੈ ਔਰ ਉਹਦੇ ਵਾਸਤੇ ਵਜ੍ਹਾ ਸਬੂਤ ਹੈਗੇ ਨੇ ਔਰ ਮਹਿਕਮਾਨਾ ਤੌਰ ਤੇ ਉਹਦੀ ਕਾਰਵਾਈ ਕੀਤੀ ਜਾ ਸਕਦੀ ਹੈ। ਔਰ ਜੇ ਤੁਸੀਂ ਕਿਸੇ ਨੂੰ ਸਸਪੈਂਡ ਕਰਨਾ ਜਾਂ ਮਹਿਕਮਾਨਾ ਕਾਰਵਾਈ ਕਰਨੀ ਹੈ ਤੇ ਬੜੇ ਬੜੇ ਸੋਚ ਸਮਝ ਕੇ ਵਾਈਜ਼ ਤਰੀਕੇ ਦਾ ਨਾਲ ਕਾਨੂੰਨ ਕਨਾ ਕਾਇਦੇ ਅਨੁਸਾਰ ਕਰੋ, ਕਾਰਵਾਈ ਕਰੋ, ਤਾਂ ਨਾ ਕਿ ਕੋਈ ਕਾਂ ਮਾਰ ਕੇ ਟੰਗਣ ਦੀ ਗੱਲ ਜਾਂ ਝਟਕੇ ਮਾਰਨ ਦੀ ਗੱਲ।
ਲੱਗਦਾ ਕਿ ਸਰ ਇਹ ਬਾਅਦ ਚੋਂ ਇਸ ਨੂੰ ਕੋਰਟ ਦੇ ਵਿੱਚ ਵੀ ਚੈਲੰਜ ਹੋ ਸਕਦਾ ਹੈ, ਕਿਉਂਕਿ ਕਈ ਵਿਧਾਇਕਾਂ ਦੇ ਉੱਪਰ ਕਾਰਵਾਈ ਹੋਈ, ਮੰਤਰੀ ਦੇ ਉੱਪਰ ਕਾਰਵਾਈ ਹੋਈ, ਜਿਸ ਤਰੀਕੇ ਨਾਲ ਵਿਜੀਲੈਂਸ ਦੇ ਐਸਐਸਪੀ ਨੂੰ ਹਟਾ ਦਿੱਤਾ ਗਿਆ, ਫਿਰ ਮੁੜ ਤੋਂ ਉਹਨੂੰ ਬਹਾਲ ਕਰ ਦਿੱਤਾ ਗਿਆ, ਏਆਈਜੀ ਨੂੰ ਜਿਹੜੇ ਮੇਨ ਸੀਗੇ ਉਹਨਾਂ ਨੂੰ ਹਟਾ ਦਿੱਤਾ ਗਿਆ, ਡੀਆਈਜੀ ਨੂੰ, ਤਾਂ ਹੁਣ ਮੁੜ ਕੇ ਜਿਹੜੀਆਂ ਚਰਚਾਵਾਂ ਨੇ ਉਹ ਛਿੜੀਆਂ ਨੇ ਕਿ ਜੇਕਰ ਐਸਐਸਪੀ ਬਹਾਲ ਹੋਇਆ ਤਾਂ ਫਿਰ ਡੀਆਈਜੀ ਕਿਉਂ ਨਹੀਂ?
ਲੋਕਾਂ ਦੇ ਮਨਾਂ ਦੇ ਵਿੱਚ ਸੋਸ਼ਲ ਮੀਡੀਆ ਦੇ ਥਰੂ, ਟੈਲੀਫੋਨਾਂ ਦੇ ਥਰੂ, WhatsApp ਮੈਸੇਜਾਂ ਦੇ ਥਰੂ ਇੱਕ ਨੈਰੇਟਿਵ ਬਿਲਡ ਹੋ ਗਿਆ ਕਿ ਆਪ ਦੀ ਸਰਕਾਰ ਦੇ ਵਿੱਚ ਦਿੱਲੀ ਵਾਲਿਆਂ ਦੇ ਧਨਾਢ ਲੀਡਰਾਂ ਦੀ ਤੇ ਪੰਜਾਬ ਦੇ ਲੀਡਰਾਂ ਦੀ ਖਾਨਾ ਜੰਗੀ ਪੈ ਗਈ। ਹਰ ਕੋਈ ਆਪਣੀ ਖਿੱਚੋਤਾਣ ਕਰ ਰਿਹਾ ਹੈ। ਕੋਈ ਕਹਿ ਦਿੰਦਾ ਹੈ ਕਿ ਇਸ ਐਸਐਸਪੀ ਨੂੰ ਲਾ ਦਿਓ, ਦੂਜਾ ਕਹਿ ਦਿੰਦਾ ਇਹਨੂੰ ਹਟਾ ਦਿਓ। ਕੋਈ ਕਹਿ ਦਿੰਦਾ ਚਿੜੀਆਂ ਮਰ ਜਾਣ ਤੇ ਕੋਈ ਕਹਿ ਦਿੰਦਾ ਚਿੜੀਆਂ ਖੜੀਆਂ ਬਿਠਾ ਦਿਓ ਜੀ ਜਾਣ। ਇਹ ਤੇ ਸੀਐਮ ਪੰਜਾਬ ਤੇ ਉਹਦੀ ਕੈਬਨਿਟ, ਸਾਰੇ ਕੈਬਨਿਟ ਮਿਨਿਸਟਰ ਕੋ, ਐਸਐਚਓ ਕੋ ਇੱਕ ਅਥਾਰਟੀ ਹੈ, ਇਨਵੈਸਟੀਗੇਸ਼ਨ ਅਥਾਰਟੀ ਇੱਕ ਤਾਕਤ ਹੈ। ਕੋਈ ਕਾਨੂੰਨ ਕਾਇਦਾ ਇਸ ਹਿੰਦੁਸਤਾਨ ਦਾ ਉਹਨੂੰ ਤੋੜ ਮਰੋੜ ਨਹੀਂ ਸਕਦਾ। ਜੇ ਐਸਐਸ ਜੇ ਸੀਐਮ ਪੰਜਾਬ, ਇਹਨਾਂ ਦੇ ਕੈਬਨਿਟ ਮਿਨਿਸਟਰਸ ਦੀ ਪੋਲੀਟੀਕਲ will ਹੈ ਕਿ ਜੇ ਫਰਜ਼ ਕਰੋ ਇਹਨਾਂ ਤੇ ਐਕਸਟਰਾ ਜੁਡੀਸ਼ੀਅਲ ਅਥਾਰਟੀਜ਼, ਜਿਨ੍ਹਾਂ ਦਾ ਕੋਈ ਹੱਕ ਹਕੂਕ ਨਹੀਂ ਹੈ ਪੰਜਾਬ ਦੀ ਸਰਕਾਰ 'ਚ ਦਖਲ ਦੇਣ ਦਾ, ਉਹ ਐਡਵਾਈਸ ਕਰਨ, ਗਾਈਡ ਕਰਨ, ਨਾਲ ਲੱਗ ਕੇ ਹੰਭਲਾ ਮਾਰਨ, ਪੰਜਾਬ ਨੂੰ ਬਿਹਤਰ ਕਰਨ, ਕਿਸੇ ਨੂੰ ਮੈਨੂੰ ਕੋਈ ਇਤਰਾਜ਼ ਨਹੀਂ ਹੈ। ਪਰ ਜੇ ਤੁਸੀਂ ਹੱਥ ਠੋਕੇ ਬਿਠਾਏ ਨੇ ਕਿ ਸਰਕਾਰ ਨੂੰ ਅਸੀਂ ਦਿੱਲੀ 'ਚ ਹਾਰ ਗਏ ਹਾਂ ਤੇ ਹੁਣ ਸੀਐਮ ਭਗਵੰਤ ਮਾਨ ਨੂੰ ਵੀ ਹਰਾਉਣਾ ਹੀ ਹਰਾਉਣਾ, ਇਹਨੂੰ ਵੀ ਅਸੀਂ ਕਾਂ ਮਾਰ ਕੇ ਟੰਗਣਾ ਹੀ ਆ, ਨਾ ਹੀ ਮੈਂ ਇਸ ਦੇ ਹੱਕ 'ਚ ਹਾਂ ਕਿ ਕਿਸੇ ਸਰਕਾਰ ਨੂੰ ਗਿਰਾਇਆ ਜਾਏ। ਬਤੌਰ ਪੋਲੀਟੀਸ਼ੀਅਨ ਵੀ ਇਸ ਦੇ ਹੱਕ 'ਚ ਨਹੀਂ ਹਾਂ। ਨਿਰਪੱਖ ਹੋ ਕੇ ਕਹਿ ਰਿਹਾ, ਆਪਣੀ ਕੈਬਨਿਟ ਨੂੰ ਤਾਕਤਵਰ ਬਣਾਓ, ਆਪਣੀ ਸੀਐਮਓ ਤੇ ਸੀਐਮਆਰ ਨੂੰ ਤਾਕਤਵਰ ਬਣਾਓ, ਆਪਣੀ ਚੀਫ ਸੈਕਟਰੀ ਤੇ ਹੋਮ ਸੈਕਟਰੀ ਤੇ ਡੀਜੀ ਨੂੰ ਤਾਕਤਵਰ ਬਣਾਓ, ਤਾਂ ਕਰਕੇ ਜੇ ਕੋਈ ਦਖਲ ਦਿੰਦਾ ਹੈ ਤੇ ਉਹਨੂੰ ਇਹ ਜਿਵੇਂ ਮੱਖਣ ਚੋਂ ਵਾਲ ਨਹੀਂ ਕੱਢ ਦਈਦਾ, ਉਂਝ ਉਹਨਾਂ ਨੂੰ ਬਾਹਰ ਕੱਢ ਕੇ ਰੱਖੋ, ਫੇਰ ਹੀ ਤੁਸੀਂ ਬਿਹਤਰੀ ਕਰ ਸਕਦੇ।
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਸਮਾਂ ਦੇਣ ਦੇ ਲਈ। ਤਾਂ ਬਿਲਕੁਲ ਪੰਜਾਬ ਦੇ ਮੁੱਖ ਮੰਤਰੀ ਨੂੰ ਫੈਸਲੇ ਲੈਣ ਤੋਂ ਪਹਿਲਾਂ ਜਾਂ ਉਹਨਾਂ ਫੈਸਲਿਆਂ ਨੂੰ ਜਾਂਚਣ ਦੀ ਲੋੜ ਜ਼ਰੂਰ ਹੈਗੀ ਹੈ, ਸਿੱਧੇ ਤੌਰ ਦੇ ਉੱਪਰ ਗੁਰਿੰਦਰ ਸਿੰਘ ਢਿੱਲੋਂ ਆਖ ਰਹੇ ਨੇ, ਔਰ ਕੈਬਨਿਟ ਨੂੰ ਮਜ਼ਬੂਤ ਹੋਣ ਦੀ ਲੋੜ ਹੈ ਤਾਂ ਕਰਕੇ ਪੰਜਾਬ ਦਾ ਵਿਕਾਸ ਅੱਗੇ ਹੋ ਸਕੇ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, ਪੀਟੀਸੀ ਨਿਊਜ਼, ਪਟਿਆਲਾ।